ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਗੁਰੂ ਪਿਆਰਿਓ, ਆਹ ਚੰਡੀਗੜ੍ਹ ਰੋਡ ਤੋਂ ਫੋਕਲ ਪੁਆਇੰਟ ਨੂੰ ਜਾਣ ਵਾਲਾ ਰਸਤਾ, ਜਿੱਥੇ ਬਹੁਤ ਜ਼ਿਆਦਾ ਗੰਦਗੀ ਫੈਲੀ ਹੋਈ ਸੀ। ਰਾਤ ਮੇਅਰ ਸਾਹਿਬ ਦੀ ਵੀਡੀਓ ਆਈ ਸੀ ਕਿ ਆਪਾਂ ਪੂਰਾ ਲੁਧਿਆਣੇ ਨੂੰ ਸਫਾਈ ਕਰਾਉਣੀ ਆ। ਸੋ ਸਾਡੀ ਦੁੱਖ ਭੰਜਨ ਸੇਵਾ ਸੁਸਾਇਟੀ ਵੱਲੋਂ ਮਿਲ ਕੇ ਕੌਂਸਲਰ ਸਾਹਿਬ ਨੂੰ ਐਪਲੀਕੇਸ਼ਨ ਪਾਈ ਗਈ ਸੀ ਕਿ ਇਸ ਰੋਡ ਦੀ ਸਫਾਈ ਕਰਾਈ ਜਾਵੇ, ਅੱਗੇ ਤੋਂ ਅਸੀਂ ਜ਼ਿੰਮੇਵਾਰੀ ਲੈਂਦੇ, ਸਫਾਈ ਕਰਾਂਗੇ। ਉਹਨਾਂ ਨੇ ਕਾਰਵਾਈ ਕਰਦੇ ਹੋਏ ਸਫਾਈ ਸੇਵਕ ਸਾਡੇ ਕੋਲ ਭੇਜੇ ਨੇ। ਅੱਜ ਸਵੇਰ ਦੀ ਸਫਾਈ ਮੁਹਿੰਮ ਚੱਲ ਰਹੀ ਆ। ਦੇਖੋ, ਝਾੜੂ ਲੱਗ ਰਿਹਾ ਜੀ। ਉਸ ਤੋਂ ਬਾਅਦ ਇਹ ਕੂੜਾ ਚੁੱਕਿਆ ਵੀ ਜਾਏਗਾ ਅਤੇ JCB ਆ ਕੇ ਇਹ ਸਾਰਾ ਜਿਹੜਾ ਗੰਦਗੀ ਢੇਰ ਆ, ਚੁੱਕ ਕੇ ਲੈ ਜਾਏਗੀ ਤੇ ਇਹਨੂੰ ਬਿਲਕੁਲ ਸਾਫ਼ ਸਫਾਈ ਰੱਖੀ ਜਾਊਗੀ। ਦੁਕਾਨਾਂ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਡਸਟਬਿਨ ਰੱਖਣ, ਜੋ ਗੱਡੀ ਕੂੜੇ ਵਾਲਿਆਂ ਦੀ, ਉਹਨੂੰ ਕੂੜਾ ਦਿੱਤਾ ਜਾਵੇ। ਸੋ ਇਹ ਸਫਾਈ ਬਹੁਤ ਜ਼ਰੂਰੀ ਹੈ ਜੀ। ਇਹ ਸਫਾਈ ਸੇਵਕ ਸਾਡੇ ਕੋਲ ਲੱਗੇ ਹੋਏ ਨੇ। ਆਹ ਚਾਰ ਚੁਫੇਰੇ ਬਹੁਤ ਜ਼ਿਆਦਾ ਗੰਦਗੀ ਫੈਲੀ ਹੋਈ ਸੀ, ਜਿਹਦੇ ਵਿੱਚ ਇਹ ਸਫਾਈ ਬਹੁਤ ਜ਼ਰੂਰੀ ਸੀ। ਆ ਵੇਖੋ, ਨਾਲ ਹੀ ਧਾਰਮਿਕ ਸਥਾਨ ਵੀ, ਮੰਦਰ ਨੇ, ਉਹਦੇ ਸਾਹਮਣੇ ਵੀ ਗੰਦਗੀ ਸੀ। ਸੋ ਸਫਾਈ ਮੁਹਿੰਮ ਨੂੰ ਚਲਾਉਂਦੇ ਹੋਏ ਅੱਜ ਜਿਹੜਾ ਇਹ ਸਫਾਈ ਕਰਾਈ ਜਾ ਰਹੀ ਹੈ। ਦੁੱਖ ਭੰਜਨ ਸੇਵਾ ਸੁਸਾਇਟੀ, ਗੁਰੂ ਤੇਗ ਬਹਾਦਰ ਨਗਰ, ਹਰੀ ਸਿੰਘ ਨਗਰ, ਇਹਨਾਂ ਵੱਲੋਂ ਰਲ ਕੇ ਇਹ ਜਿਹੜਾ ਹੈ ਗੰਦਗੀ ਚੁੱਕੀ ਜਾ ਰਹੀ ਹੈ। ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਸਾਡੇ ਕੌਂਸਲਰ ਸਾਹਿਬ ਦਾ, ਵਾਰਡ ਨੰਬਰ 27 ਤੋਂ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕਰਦੇ ਨੇ, ਆਪ ਵੀ ਚੱਕਰ ਮਾਰਦੇ ਨੇ ਤੇ ਉਹ ਜਿਹੜਾ ਹੈ ਕਿ ਤੁਰੰਤ ਕਾਰਵਾਈ ਕਰਦੇ ਨੇ ਹਰ ਕੰਮ ਦੇ ਵਿੱਚ, ਚਾਹੇ ਸਫਾਈ ਹੋਵੇ, ਸੀਵਰੇਜ ਹੋਵੇ, ਕੋਈ ਹੋਰ ਕੰਮ ਵੀ ਹੋਵੇ। ਸੋ ਸਫਾਈ ਹੋ ਰਹੀ ਹੈ ਜੀ। ਔਰ ਨਾਲ ਦੀ ਨਾਲ ਵੇਖੋ, ਉਹਨਾਂ ਨੇ ਆਟੋ ਰਿਕਸ਼ਾ ਲਿਆ ਕੇ ਜਿਹੜੇ ਕੂੜੇ ਦੇ ਢੇਰ ਆ, ਇਹ ਚੁੱਕੇ ਜਾ ਰਹੇ ਨੇ। ਨਾਲ ਨਾਲ ਕੂੜਾ ਚੁੱਕਿਆ ਵੀ ਜਾ ਰਿਹਾ। ਔਰ ਬਾਅਦ ਜ਼ਿਆਦਾ ਕੂੜੇ ਨੂੰ ਚੁਕਾਉਣ ਵਾਸਤੇ ਅਸੀਂ JCB ਦੀ ਮੰਗ ਕੀਤੀ ਹੈ, JCB ਆ ਕੇ ਚੁੱਕੀ ਜਾਊਗੀ। ਠੀਕ ਹੈ। ਆ ਨਾਲ ਦੀ ਨਾਲ ਪਿੱਛੇ ਜਿਹੜੇ ਕੂੜੇ ਦੀਆਂ ਢੇਰੀਆਂ ਨੇ, ਉਹ ਚੁੱਕ ਰਹੇ ਨੇ। ਬੰਦੇ ਲੱਗੇ ਹੋਏ ਨੇ ਸਾਰੇ, ਰੋਡ ਤੋਂ ਲੈ ਕੇ ਗੁਰੂ ਤੇਗ ਬਹਾਦਰ ਕਲੋਨੀ ਤੱਕ ਹੈ। ਗੁਰੂ ਤੇਗ ਬਹਾਦਰ ਕਲੋਨੀ ਹੈ ਜੀ। ਇਹ ਵਿਚਾਰੇ ਸਵੇਰ ਦੇ ਆ ਕੇ ਲੱਗੇ ਹੋਏ ਨੇ, ਬੜੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਕੌਂਸਲਰ ਸਾਹਿਬ ਦਾ, ਤਾਂ ਕਿ ਜਿਹੜੀ ਆ ਸਾਫ਼ ਸਫਾਈ ਕੀਤੀ ਜਾ ਸਕੇ ਔਰ ਇਸ ਤਰ੍ਹਾਂ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਰਾਈ ਜਾਂਦੇ ਆ।